ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਭਾਈ ਅਮਰੀਕ ਸਿੰਘ ਜੀ ਸਪੇਨ, ਜਿਨ੍ਹਾਂ ਨੇ ਠੱਗਾਂ ਚੋਰਾਂ ਦੇ ਏਜੰਟਾਂ ਦੇ ਪਰਦੇ ਪਾਸ ਕੀਤੇ ਨੇ ਵੀਡੀਓ ਬਣਾ ਕੇ। ਜਿਹੜਾ ਨਵਾਂ ਸਪੇਨ ਵਿੱਚ ਠੱਗ ਦਾ ਮਹਿਕਮਾ ਚੱਲਿਆ ਸੀਗਾ ਨਾ, ਉਹ ਕਿਵੇਂ ਕਾਰੋਬਾਰੀ ਨੂੰ ਲੁੱਟਦੇ ਸੀਗੇ। ਪਰ ਸਾਡੇ ਪੰਜਾਬੀ ਉੱਦਾਂ ਤਾਂ ਵਾਕਈ ਫੜਾਂ ਮਾਰਦੇ ਨੇ, ਮੈਂ ਤਾਂ ਇਹੀ ਆਖੂੰਗਾ ਬੜਕਾਂ ਮਾਰਦੇ ਨੇ, ਅਸੀਂ ਵੱਢ ਦਿੰਦੇ ਹਾਂ, ਕੱਟ ਦਿੰਦੇ ਹੁੰਦੇ, ਪੰਜਾਬੀ ਹੁੰਦੇ ਹਾਂ। ਤੁਸੀਂ ਕਰੋੜਾਂ ਰੁਪਈਆ ਉਹਨਾਂ ਨੂੰ ਲੁਟਾਇਆ ਠੱਗਾਂ ਨੂੰ, ਤੁਸੀਂ ਬੋਲੇ ਕਿਉਂ ਨਹੀਂ? ਤੁਸੀਂ ਬੋਲੇ ਕਿਉਂ ਨਹੀਂ? ਤੁਹਾਡਾ ਪੈਸਾ ਲੁੱਟਿਆ ਗਿਆ, ਤੁਸੀਂ ਠੱਗੇ ਗਏ, ਤੁਸੀਂ ਬੋਲੇ ਕਿਉਂ ਨਹੀਂ ਹੈਗੇ? ਗੱਲ ਤਾਂ ਇਹ ਆ, ਪੈਸਾ ਤੁਹਾਡਾ ਲੁੱਟਿਆ ਗਿਆ, ਧਮਕੀਆਂ ਭਾਈ ਅਮਰੀਕ ਸਿੰਘ ਨੂੰ ਮਿਲ ਰਹੀਆਂ ਨੇ, ਉਹਦੀ ਦੁਕਾਨ 'ਤੇ ਉੱਪਰ ਹਮਲਾ ਕਰਨਾ, ਉਹਨੂੰ ਮਾਰਨ ਦੀਆਂ ਧਮਕੀਆਂ, ਸਹੀ ਆ। ਪਰ ਗੱਲ ਇੱਥੇ ਆ ਕੇ ਮੁੱਕਦੀ ਆ, ਤੁਸੀਂ ਕਿਸੇ ਦਾ ਸਾਥ ਦੇਣ ਨਹੀਂ ਜਾਣਦੇ। ਤੁਸੀਂ ਕਹਿੰਦੇ ਹੋ ਮੋਢਾ ਕਿਸੇ ਹੋਰ ਦਾ ਹੋਵੇ, ਫਾਇਦਾ ਸਾਡਾ ਹੋਵੇ। ਸਿੱਧੀ ਜਿਹੀ ਗੱਲ ਆ। ਭਾਈ ਅਮਰੀਕ ਸਿੰਘ ਨੇ ਜੋ ਪਰਦੇ ਪਾਸ ਕੀਤੇ ਕਿਵੇਂ ਠੱਗੇ ਜਾਂਦੇ ਆ, ਤੁਹਾਨੂੰ ਵੀਡੀਓ ਸੁਣਾਉਣਾ ਗਾ ਕਿ ਤੁਸੀਂ ਮੈਂ ਠੱਗੇ ਜਾਇਓ, ਪਰ ਇਸ ਟਾਈਮ ਸਾਨੂੰ ਭਾਈ ਅਮਰੀਕ ਸਿੰਘ ਸਪੇਨ ਦਾ ਸਾਥ ਦੇਣ ਦੀ ਲੋੜ ਆ, ਇਕੱਲੇ ਇਕੱਲੇ ਬੰਦੇ ਨੂੰ ਜਿਹੜੇ ਯੂਰਪ 'ਚ ਬੈਠੇ ਆ, ਸਹੀ ਆ, ਕਿਉਂਕਿ ਉਹਨੂੰ ਧਮਕੀਆਂ ਮਿਲ ਰਹੀਆਂ ਨੇ।
ਆ ਇਹ ਸਾਰਾ
ਜਿੱਦਾਂ ਉਹਨਾਂ ਨੇ ਪਰਦੇ ਪਾਸ ਕੀਤੇ, ਜੋ ਦੱਸਿਆ ਨਾ, ਤੁਹਾਨੂੰ ਵੀਡੀਓ ਸੁਣਾਉਣੀ ਆ, ਤੁਹਾਡੇ ਤੱਕ ਜ਼ਰੂਰ ਸੁਣਿਓ, ਪੰਜ ਮਿੰਟ ਦੀ ਵੀਡੀਓ ਆ, ਸੁਣਿਓ ਤੁਸੀਂ ਜ਼ਰੂਰ।
ਤੇ ਚੋਰੋ, ਭੱਜ ਲੋ ਜਿੱਥੇ ਭੱਜਣਾ, ਜਿੱਥੇ ਤੱਕ ਤੁਹਾਡਾ ਜ਼ੋਰ ਲੱਗਦਾ ਭੱਜ ਲੋ। ਹੁਣ ਇੱਕ ਵੀਡੀਓ ਪਾਈ ਸੀ, ਲੋਕਾਂ ਨੇ ਤੁਹਾਡੀਆਂ ਜੜ੍ਹਾਂ ਫਰੋਲ ਦਿੱਤੀਆਂ, ਇੰਨਾ ਪੈਸਾ ਲੁੱਟਿਆ ਲੋਕਾਂ ਕੋਲ, ਤੁਸੀਂ ਹੈਰਾਨ ਹੋ ਜਾਓਗੇ ਕਿ ਹਜੇ ਤੱਕ ਲੋਕ ਚੁੱਪ ਬੈਠੇ ਸੀ।
ਸਹੀ ਹੈ ਨਾ? ਸੱਚ ਬੋਲਣ ਦਾ ਖਮਿਆਜਾ ਕੀ ਭੁਗਤਣਾ ਪੈਂਦਾ, ਤੁਹਾਨੂੰ ਸੁਣਾਉਣ ਲੱਗੇ ਹਾਂ ਅਸੀਂ।
ਜਿਹੜੇ ਹੋਟਲਾਂ ਦੇ ਵਿੱਚ ਤੁਸੀਂ ਲੋਕਾਂ ਨੂੰ ਝਾਂਸਾ ਦੇ ਕੇ ਲਿਜਾ ਕੇ ਵੀਡੀਓਜ਼ ਬਣਵਾਈਆਂ ਆ, ਜਿਹੜਾ ਲੋਕਾਂ ਦੇ ਨਾਲ ਤੁਸੀਂ ਫਰਾਡ ਕੀਤਾ ਆ, ਲੱਖਾਂ ਕਰੋੜਾਂ ਯੂਰੋਆਂ ਦੇ ਵਿੱਚ ਤੁਸੀਂ ਲੁੱਟਿਆ ਆ,
ਪਰ ਸੱਚਾਈ ਛੁਪੀ ਨਹੀਂ ਰਹਿੰਦੀ ਹੁੰਦੀ, ਜੇ ਮੈਂ ਠੱਗੀ ਮਾਰੂੰਗਾ ਨਾ, ਮੇਰਾ ਪਤਾ ਲੱਗ ਹੀ ਜਾਣਾ ਗਾ।
ਉਹ ਸਾਰੀਆਂ ਪੁਲਿਸ ਦੇ ਨਾਲ ਰਲ ਕੇ ਸੀਸੀਟੀਵੀ ਫੁਟੇਜ ਸਾਰੀਆਂ ਕਢਵਾ ਕੇ ਤੁਹਾਡੇ ਤੇ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਆ। ਤੁਸੀਂ ਜਿਹੜੇ ਲੋਕਾਂ ਨੂੰ ਗੌਰਮੈਂਟ ਦੇ ਜਾਲੀ ਦਸਤਾਵੇਜ਼ ਤਿਆਰ ਕਰਕੇ ਦਿੱਤੇ, ਲੋਕਾਂ ਦੀਆਂ ਜਾਲੀ ਪਾਦਰੋ ਮਿੰਤਵਾਂ ਬਣਵਾ ਕੇ ਪੈਸਾ ਲੁੱਟਿਆ, ਜਿਹੜੇ ਲੋਕਾਂ ਨੂੰ ਤੁਸੀਂ ਬਲੈਕ ਲਿਸਟਡ ਕਰਵਾਇਆ ਲਾਇਸੈਂਸਾਂ ਦੇ ਚੱਕਰ ਵਿੱਚ, ਉਹਨਾਂ ਦਾ ਪੈਸਾ ਹੱਕ ਹਲਾਲ ਦਾ ਲੈ ਕੇ ਤੁਸੀਂ ਜ਼ਮੀਨਾਂ ਖਰੀਦ ਲਈਆਂ, ਕੋਠੀਆਂ ਪਾ ਲਈਆਂ, ਤੁਸੀਂ ਕਾਰੋਬਾਰ ਬਣਾ ਲਿਆ। ਤੁਸੀਂ ਸ਼ਰਮ ਕਰੋ, ਗਰੀਬਾਂ ਦਾ ਲੋਕਾਂ ਦਾ ਪੈਸਾ ਜਿਹੜਾ ਮਿਹਨਤ ਨਾਲ ਕਮਾਇਆ ਹੋਇਆ ਤੁਸੀਂ ਠੱਗਿਆ ਵਾ।
ਤੇ ਉਲਟਾ ਜਿਹੜੀਆਂ ਤੁਸੀਂ ਧਮਕੀਆਂ ਦਿੰਦੇ ਹੋ ਨਾ, ਉਹਨਾਂ ਦਾ ਕੋਈ ਡਰ ਨਹੀਂ।
ਆਹ ਦੁਕਾਨ 'ਤੇ ਹਮਲਾ ਕੀਤਾ ਬਾਈ ਦੀ ਦੁਕਾਨ ਦੇ ਉੱਪਰ।
ਐਦਾਂ ਕਾਰੋਬਾਰ ਕੰਮ ਤੇ ਨੁਕਸਾਨ ਕਰਕੇ ਕੋਈ ਫਾਇਦਾ ਨਹੀਂ। ਗੋਲੀ ਮਾਰਨੀ ਤਾਂ ਸੀਨੇ 'ਚ ਮਾਰੋ। ਤੁਹਾਡੇ ਘਰ ਦਾ ਮੀਟਰ ਠੀਕ ਕਰਨ ਦੇ ਬਹਾਨੇ, ਬਿਜਲੀ ਦੇ ਕੰਮ ਕਰਨ ਦੇ ਬਹਾਨੇ ਤੁਹਾਡੀ ਸਾਰੀ ਇਨਫੋਰਮੇਸ਼ਨ ਕੱਢਦੇ ਆ, ਬੰਦਾ ਭੇਜਦੇ ਆ, ਪਲੰਬਰ ਭੇਜਦੇ ਆ।
ਇਹ ਠੱਗ ਨੇ ਸਪੇਨ ਦੀ ਜੋ ਨਵੀਂ ਠੱਗੀ ਚੱਲ ਰਹੀ ਆ, ਉਹਦੇ ਪਰਦਾ ਪਾਸ ਹੋਇਆ ਇਹ।
ਉਸ ਤੋਂ ਬਾਅਦ ਵਿੱਚ ਉਸੇ ਕੈਟਾਗਰੀ ਦੇ ਵਿੱਚ ਤੁਹਾਨੂੰ ਆ ਕੇ ਮਿਲਦੇ ਆ, ਫਿਰ ਤੁਹਾਡੀ ਸਾਰੀ ਗੇਮ ਕਰਦੇ ਆ। ਇਹ ਸਾਰਾ ਗਰੁੱਪ ਆ। ਜਦੋਂ ਇਹ ਵੀਡੀਓ ਪਾਈ ਤਾਂ ਫੋਨ ਲੋਕਾਂ ਦੇ ਆਉਣੇ ਸ਼ੁਰੂ ਹੋ ਗਏ। ਇੱਥੇ ਤੱਕ ਫੋਨ ਨਾ ਆਏ ਆ ਬਾਰਸਲੋਨਾ ਦੇ, ਸਪੇਨ ਦੇ ਲੋਕਾਂ ਦੇ ਕਿ ਨਾਂ ਲੈਂਦੇ ਹੋਏ ਵੀ ਸ਼ਰਮ ਆਉਂਦੀ ਆ ਕਿ ਇਹੋ ਜਿਹੇ ਲੋਕ ਇਹੋ ਜਿਹਾ ਕੰਮ ਕਿਵੇਂ ਕਰ ਸਕਦੇ ਆ। ਤੇ ਜਿਹੜੀ ਤੁਸੀਂ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ, ਉਹ ਤੋਂ ਆਪਾਂ ਡਰਦੇ ਨਹੀਂਗੇ ਬਿਲਕੁਲ ਵੀ।
ਸੱਚ ਨਹੀਂ ਦਬਦਾ ਹੁੰਦਾ ਵੀਰ ਮੇਰਿਓ,
ਤੇ ਜੇ ਇੰਨੇ ਹੀ ਜਣੇ ਆ ਨਾ, ਇੰਨੇ ਹੀ ਤੁਸੀਂ ਮਰਦ ਆ, ਤਾਂ ਤੁਸੀਂ ਆਪਣੇ ਅਸਲੀ ਨੰਬਰ ਤੋਂ ਫੋਨ ਲਾਓ, ਨਾ ਹੀ ਕਿ ਨੰਬਰ ਤੋਂ ਪ੍ਰਾਈ।
ਸੱਚ ਕਦੇ ਦਬਦਾ ਨਹੀਂ ਹੁੰਦਾ, ਜਿੰਨਾ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰੋ, ਸੱਚ ਇੱਕ ਦਿਨ ਬਾਹਰ ਆ ਹੀ ਜਾਂਦਾ ਗਾ। ਕੋਈ ਵੀ ਠੱਗੀ ਮਾਰੇ, ਭਾਵੇਂ ਦੀ ਮੈਂ ਆ, ਜਿੰਨੀਆਂ ਮਰਜ਼ੀ ਠੱਗੀਆਂ ਮਾਰ ਲਵਾਂ, ਪਰ ਸੱਚ ਇੱਕ ਦਿਨ ਸਾਹਮਣੇ ਆਉਂਦਾ। ਜਿੰਨ ਜਿਹੇ ਜਿਹੇ ਮਰਜ਼ੀ ਠੱਗ ਬਣ ਕੇ ਠੱਗੀ ਮਾਰ ਲਓ ਤੁਸੀਂ, ਤੁਹਾਡੀ ਸੱਚਾਈ ਇੱਕ ਦਿਨ ਸਾਹਮਣੇ ਓਕੇ ਰਹਿਣੀ ਆ। ਸਾਨੂੰ ਭਾਈ ਅਮਰੀਕ ਸਿੰਘ ਸਪੇਨ ਦਾ ਸਾਥ ਦੇਣ ਦੀ ਲੋੜ ਆ। ਉਹਨੂੰ ਧਮਕੀਆਂ ਦੇ ਰਹੇ ਨੇ ਇਹ ਠੱਗ ਲੋਕ, ਜਿਹੜੇ ਏਜੰਟ ਲੋਕ ਨੇ ਜਾਂ ਦੋ ਨੰਬਰ ਧੰਦਾ ਕਰਦੇ ਨੇ, ਸਹੀ ਹੈ ਨਾ? ਸਾਨੂੰ ਪੰਜਾਬੀ ਇਕੱਠੇ ਹੋਣ ਹੋ ਕੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਸਾਨੂੰ ਸਭ ਨੂੰ ਸਾਥ ਦੇਣ ਦੀ ਲੋੜ ਆ। ਜਿਨ੍ਹਾਂ ਦੇ ਪੈਸੇ ਠੱਗੇ ਵੀ ਗਏ ਆ, ਨੁਕਸਾਨ ਤੁਹਾਡਾ ਹੋਇਆ, ਠੀਕ ਆ, ਪਰਦਾ ਪਾਸ ਉਹਨਾਂ ਨੇ ਕੀਤਾ, ਪਰ ਤੁਸੀਂ ਬੋਲੇ ਨਹੀਂ। ਤੁਸੀਂ ਗੱਲਾਂ ਕਰਨ ਜੋਗੇ ਸਿਰਫ, ਵੱਢ ਦਾਂਗੇ, ਕੱਟ ਦਾਂਗੇ, ਦਾਰੂ ਦੀਆਂ ਬੋਤਲਾਂ ਖਿਲਾ ਕੇ ਲਲਕਾਰੇ ਮਾਰਨ ਜੋਗੇ ਹੀ ਹੋ, ਸਹੀ ਹੈ ਨਾ? ਪਰ ਸੱਚਾਈ ਦੇ ਸਾਥ ਦੇਣਾ ਵੀ ਸਿੱਖ ਲਈਏ ਅਸੀਂ ਕਦੇ। ਵੱਧ ਘੱਟ ਬੋਲਿਆ ਗਿਆ ਮਾਫ ਕਰ ਦਿਓ। ਧੰਨਵਾਦ ਜੀ।